ਜੰਮੂ ਦੇ ਰਹਿਣ ਵਾਲੇ ਬੰਦੇ ਨੇ ਪਿੱਛੋਂ ਜਿਹੜੇ ਇਹ ਗੈਂਗਸ ਨੇ, ਤੇ ਜਿਹੜਾ ਬੰਦਾ ਮਰਨ ਵਾਲਾ ਹੈ ਉਹਦੇ ਉੱਤੇ ਵੀ ਕਰੀਬ ਪੰਦਰਾਂ ਸੋਲਾਂ ਮੁਕੱਦਮੇ ਜਿਹੜੇ ਸੀਗੇ ਹੀਨਸ ਕ੍ਰਾਈਮ ਦੇ ਦਰਜ ਸੀ, ਜਿਹਦੇ ਵਿੱਚ ਮੈਜੋਰਟੀ ਜਿਹੜੇ ਸੀ ਮਰਡਰ ਦੇ ਮੁਕੱਦਮੇ ਸੀਗੇ। ਤੇ ਇਸ ਇਹਦੀ ਉਮਰ ਜਿਹੜੀ ਇਕਤਾਲੀ ਸਾਲ ਸੀ। ਇਹਨੇ ਦੋ ਹਜ਼ਾਰ ਛੇ ਦੇ ਵਿੱਚ ਇੱਕ ਉੱਥੇ ਬੱਕਰਾ ਗੈਂਗ ਨਾਮ ਦਾ ਗੈਂਗ ਚੱਲਦਾ ਸੀ ਜੰਮੂ ਦੇ ਵਿੱਚ, ਉਹਦੇ ਜਿਹੜਾ ਸਰਗਨਾ ਸੀਗਾ ਉਹਦਾ ਮਰਡਰ ਕੀਤਾ ਸੀ, ਜਿਹਦੇ ਵਿੱਚ ਇਹ ਕਰੀਬ ਬਾਰਾਂ ਤੇਰਾਂ ਸਾਲ ਜੇਲ੍ਹ ਦੇ ਵਿੱਚ ਵੀ ਰਹਿ ਕੇ ਰਹਿ ਕੇ ਆਏ। ਇਨਫੈਕਟ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਆਏ। ਇਹਦਾ ਜਿਹੜਾ ਹਜੇ ਤੱਕ ਦੀ ਸਾਡੀ ਤਫਤੀਸ਼ ਹੈ, ਉਹ 'ਚੋਂ ਇਹ ਪਤਾ ਲੱਗਿਆ ਹੈ ਕਿ ਇਹ ਉਸ ਮਰਡਰ ਦਾ ਬਦਲਾ ਲੈਣ ਵਾਸਤੇ ਹੀ ਜਿਹੜਾ ਇਹ ਐਕਸ਼ਨ ਜਿਹੜਾ ਕੀਤਾ ਗਿਆ। ਤੇ ਇਸ ਜਿਹੜਾ ਹੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ, ਇਹ ਅਨਿਲ ਬਿੱਲਾ ਜਿਹੜਾ ਹੈ, ਇਹ ਉਹ ਬੰਦਾ ਜਿਹੜੇ ਜਿਹਨੇ ਉਹ ਗੈਂਗ ਨੂੰ ਟੇਕ ਓਵਰ ਕੀਤਾ, ਜਿਹੜਾ ਉਹ ਬੱਕਰਾ ਗੈਂਗ ਸੀ, ਉਹਦੇ ਜਿਹੜੇ ਸਰਗਨਾ ਦੇ ਮਰਨ ਤੋਂ ਬਾਅਦ ਇਹਨੇ ਟੇਕ ਓਵਰ ਕੀਤਾ ਸੀ ਉਹਨੂੰ, ਤੇ ਇਹਨੇ ਜਿਹੜੀ ਸੀਗੀ ਸਾਰੀ ਇਹ ਪਲੈਨਿੰਗ ਕੀਤੀ ਹੈ। ਇਨਫੈਕਟ ਸਾਡੀ ਜਿਹੜੀ ਹਜੇ ਤੱਕ ਦੀ ਤਫਤੀਸ਼ 'ਚੋਂ ਇਹ ਵੀ ਸਾਹਮਣੇ ਆਇਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸ਼ਾਇਦ ਪਰੋਲ ਤੇ ਆਇਆ ਹੋਇਆ ਸੀ ਜਾਂ ਬਾਹਰ ਸੀ ਕਿਤੇ, ਇਹ ਜਿਹੜਾ rajeshdogra ਹੈ, ਤਾਂ ਉਹਦੇ ਉਸ ਦੌਰਾਨ ਵੀ ਇਹਨੂੰ ਜਿਹੜੀ ਮਾਰਨ ਦੀ ਪਲੈਨਿੰਗ ਕੀਤੀ ਗਈ ਸੀਗੀ, ਪਰ ਸਮਾਂ ਇਹ ਵਾਪਸ ਜੇਲ੍ਹ ਚਲਾ ਗਿਆ ਤੇ ਉਹ ਪਲੈਨਿੰਗ ਜਿਹੜੀ ਇਹਨਾਂ ਦੀ ਸਫਲ ਨਹੀਂ ਹੋ ਸਕੀ। ਇਹਦੇ ਵਿੱਚ ਕਾਫੀ ਜ਼ਿਆਦਾ ਡਿਟੇਲ ਦੇਰ ਤੋਂ ਇਹ ਅਸੀਂ ਇਹਦੀ ਪਲੈਨਿੰਗ ਕਰ ਰਹੇ ਸੀਗੇ। ਇਨਫੈਕਟ ਜਿਹੜੇ ਬੰਦੇ ਅਸੀਂ ਫੜੇ ਆ ਜਾਂ ਜਿਹੜੇ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਆ ਇਹਦੇ ਵਿੱਚ, ਉਹਦੇ ਵਿੱਚ ਇਕੱਲੇ ਜੰਮੂ ਦੇ ਹੀ ਨਹੀਂ, ਇਹਦੇ ਵਿੱਚ ਯੂਪੀ ਦੇ, ਉੱਤਰਾਖੰਡ ਦੇ, ਹਰਿਆਣਾ ਦੇ ਤੇ ਪੰਜਾਬ ਦੇ ਵੀ, ਇੱਕ ਅੱਧਾ ਪੰਜਾਬ ਦਾ ਵੀ ਬੰਦਾ ਹੈ ਜਿਹੜਾ ਇਹ 'ਚ ਇਨਵੋਲਡ ਹੈ, ਜਿਹੜੇ ਕਿ ਕੰਟਰੈਕਟ ਕਿਲਰ ਸੀਗੇ, ਜਿਹੜੇ ਕਿ ਹਾਇਰ ਕੀਤੇ ਗਏ ਸੀਗੇ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਲਈ। ਤੇ ਇਹ ਜਿਹੜੇ ਦੋਨੋਂ ਜਿਹੜੇ ਸੀਗੇ ਗੈਂਗਸ, ਇਹਨਾਂ ਦੀ ਆਪਸ ਵਿੱਚ ਜਿਹੜੀ ਰਾਈਵਲਰੀ ਹੈ ਕਰੀਬ ਦੋ ਹਜ਼ਾਰ ਪੰਜ ਛੇ ਤੋਂ ਇਹ ਚੱਲ ਰਹੀ ਹੈ, ਤੇ ਉਸੇ ਦਾ ਰਿਜ਼ਲਟ ਜਿਹੜਾ ਸੀਗਾ ਇਹ ਏਅਰਪੋਰਟ ਤੇ ਇਨਸੀਡੈਂਟ ਹੋਇਆ।
ਸਰ, ਮੋਹਾਲੀ ਕਿਵੇਂ ਆਇਆ ਸੀ rajeshdogra ਇੱਥੇ?
ਇਹ 'ਚ ਜਿਹੜਾ rajeshdogra ਸੀ, ਇਹਨੇ ਅੱਗੇ ਜੋ ਪਤਾ ਲੱਗਿਆ ਹੈ ਅਯੋਧਿਆ ਜਾਣਾ ਸੀਗਾ। ਅਯੋਧਿਆ ਜਦੋਂ ਜਾਣਾ ਸੀਗਾ ਤਾਂ ਦਿੱਲੀ ਤੋਂ ਹੁੰਦੇ ਹੋਏ ਅਯੋਧਿਆ ਅਯੋਧਿਆ ਅੱਗੇ ਜਾਣਾ ਸੀ, ਤੇ ਮੋਹਾਲੀ ਦੇ ਵਿੱਚ ਇਹਦਾ ਕੋਈ ਨੋਨ ਸੀ ਜਿਹਦੇ ਸਹੁਰੇ ਇੱਥੇ ਮੋਹਾਲੀ ਦੇ ਵਿੱਚ ਰਹਿੰਦੇ ਸੀ, ਤਾਂ ਇਹ ਟੈਂਪਰੇਰੀਲੀ ਇੱਥੇ ਮੋਹਾਲੀ ਇੱਕ ਦੋ ਦਿਨ ਸਟੇ ਹੀ ਕੀਤਾ ਸੀਗਾ ਤੇ ਇਹਨੇ ਅੱਗੇ ਨਿਕਲ ਜਾਣਾ ਸੀਗਾ। ਇਨਫੈਕਟ ਜਿਹੜੇ ਬੰਦਿਆਂ ਨੇ ਇਹਨੂੰ ਮਾਰਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਦੇ ਵਿੱਚੋਂ ਇੱਕ ਇਹਨਾਂ ਦਾ ਆਪਣਾ ਬੰਦਾ ਜਿਹੜਾ ਸੀਗਾ ਮਰਨ ਵਾਲੇ ਦਾ, ਉਹ ਆਪਣਾ ਬੰਦਾ ਵੀ ਦੂਜੇ ਪਾਰਟੀ ਦੇ ਨਾਲ ਜਾ ਕੇ ਮਿਲ ਗਿਆ ਸੀਗਾ। ਉਸ ਬੰਦੇ ਕਰਕੇ ਉਹਦੇ ਬੰਦੇ ਦੀ ਵੇਟ ਦੇ ਵਿੱਚ ਹੀ ਇੱਥੇ ਮੋਹਾਲੀ ਰੁਕੇ ਹੋਏ ਸੀਗੇ, ਤੇ ਉਸ ਬੰਦੇ ਨੇ ਹੀ ਇੱਥੇ ਲਿਆ ਕੇ ਬਾਕੀ ਸਾਰੀਆਂ ਟੀਮਾਂ ਨੂੰ ਲਿਆ ਕੇ, ਬਾਕੀ ਸਾਰੇ ਬੰਦਿਆਂ ਨੂੰ ਲਿਆ ਕੇ ਇਹ ਇਨਸੀਡੈਂਟ ਜਿਹੜਾ ਹੈਗਾ ਇੱਥੇ ਪਲਾਨ ਕਰਾਇਆ ਸੀ।
ਸਰ, ਜਿਹੜੀ ਗੱਡੀਆਂ ਰਿਕਵਰ ਹੋਈਆਂ ਉਹ ਗੱਡੀਆਂ ਕਿੱਥੋਂ? ਚੰਡੀਗੜ੍ਹ ਨੰਬਰ ਵੀ ਗੱਡੀ ਹੈ, ਐਚਪੀ ਨੰਬਰ ਵੀ, ਫੋਰਚੂਨਰ ਵੀ ਗੱਡੀ ਹੈ, ਉਹ ਗੱਡੀਆਂ ਕਿੱਥੋਂ ਆਈ, ਕਿਸ ਤਰ੍ਹਾਂ ਇਹਨਾਂ ਨੇ ਪਲੈਨਿੰਗ ਕੀਤੀ?
ਇਹ ਜਿਹੜੀਆਂ ਗੱਡੀਆਂ ਰਿਕਵਰ ਹੋਈਆਂ ਇਹਨਾਂ ਤੋਂ ਤਾਂ ਇੱਕ ਜਿਹੜੀ ਬਰੀਜ਼ਾ ਗੱਡੀ ਹੈ ਉਹ ਤਾਂ ਜੰਮੂ ਦੀ ਹੀ ਗੱਡੀ ਹੈ, ਤੇ ਇਨਫੈਕਟ ਜਿਹੜੇ ਬੰਦੇ ਇਹ 'ਚ ਇਨਵੋਲਡ ਹੈ ਉਹਨਾਂ ਦੇ ਹੀ ਪਰਿਵਾਰ ਚੋਂ ਜਿਹੜੀ ਇਹ ਗੱਡੀ ਹੈ ਜਿਹੜੀ ਇਹ ਮਿਲੀ ਹੈ। ਤੇ ਦੂਸਰੀ ਜਿਹੜੀ ਗੱਡੀ ਸੀਗੀ ਇਨੋਵਾ ਗੱਡੀ ਸੀਗੀ, ਉਹ ਗੱਡੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਜਾਲੀ ਐਡਰੈਸ ਤੇ ਖਰੀਦੀ ਹੋਈ ਗੱਡੀ ਸੀਗੀ। ਉਹਨੂੰ ਟਰੇਸ ਕਰਦੇ ਹੋਏ ਅਸੀਂ ਜਿਹੜੀ ਸੀ ਓਰੀਜਨਲ ਜਿਹੜਾ ਓਨਰ ਜਿਹੜਾ ਇਹਨੂੰ ਚਲਾ ਰਿਹਾ ਸੀ, ਉਹ ਆਇਡੈਂਟੀਫਾਈ ਕੀਤਾ। ਇਨਫੈਕਟ ਇਸ ਇਨਸੀਡੈਂਟ ਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ, ਸਾਰੇ ਜਿਹੜੀਆਂ ਗੱਡੀਆਂ ਯੂਜ਼ ਹੋਈਆਂ ਇਹਦੇ ਵਿੱਚ ਮੈਜੋਰਟੀ ਗੱਡੀਆਂ, ਚਾਰ ਚੋਂ ਤਿੰਨ ਗੱਡੀਆਂ ਜਿਹੜੀ ਯੂਜ਼ ਹੋਈਆਂ, ਪਲੱਸ ਵੈਪਨ ਜਿਹੜੇ ਯੂਜ਼ ਹੋਏ ਆ, ਵੈਪਨ ਵੀ ਕਾਫੀ ਹੱਦ ਤੱਕ ਇਹਦੇ ਵਿੱਚ ਲਾਇਸੈਂਸੀ ਵੈਪਨ ਯੂਜ਼ ਹੋਏ ਸੀਗੇ। ਉਦੋਂ ਬਾਅਦ ਲਾਇਸੈਂਸੀ ਵੈਪਨ ਨੂੰ ਜਿਹੜਾ ਹੈਗਾ ਉਹਨੂੰ ਆਲਟਰ ਕਰਕੇ ਇਹਨਾਂ ਨੇ ਅਨਲਾਇਸੈਂਸਡ ਵੈਪਨਸ ਜਿਹੜੇ ਸੀ ਬਣਾਏ ਸੀ ਤਾਂ ਕਿ ਉਹ ਟਰੇਸ ਨਾ ਹੋ ਪਾਉਣ। ਸਿਮਿਲਰਲੀ ਜਿਹੜੀ ਗੱਡੀਆਂ ਸੀਗੀਆਂ, ਗੱਡੀਆਂ ਵੀ ਜਿਹੜੀਆਂ ਸੀਗੀਆਂ ਇਹਨਾਂ ਨੇ ਜਾਲੀ ਐਡਰੈਸਸ ਤੇ ਸਾਰੀਆਂ ਲਿੱਤੀਆਂ ਹੋਈਆਂ ਸੀ। ਜਿਹੜੇ ਵੈਪਨ ਦੇ ਲਾਇਸੈਂਸ ਬਣੇ ਸੀ, ਉਹ ਵੀ ਜਾਲੀ ਐਡਰੈਸਸ ਤੇ ਬਣੇ
ਸਰ, ਜਿਹੜਾ ਇਸ ਦੇ ਵਿੱਚ ਲਿਖਿਆ ਹੋਇਆ ਇੱਕ ਕਰੋੜ ਦੇ ਨੇੜੇ ਤੇੜੇ ਖਰਚਾ ਆਇਆ ਇਹਨਾਂ ਦਾ, ਇਹ ਫਰੋਤੀਆਂ ਮੰਗ
ਸੀਗੀ। ਇਹ ਮੈਂ ਜਿਵੇਂ ਕਿ ਦੱਸ ਰਿਹਾ, ਦੋ ਹਜ਼ਾਰ ਪੰਦਰਾਂ ਤੋਂ ਹੀ, ਸ਼ਾਇਦ ਉਦੋਂ ਪਹਿਲਾਂ ਤੋਂ ਹੀ ਇਹਨਾਂ ਨੇ ਪਲੈਨਿੰਗ ਜਿਹੜੀ ਸੀ ਕਰ ਰਹੇ ਸੀਗੇ ਕਿ ਇਹਨੂੰ ਮਾਰਨਾ ਹੈਗਾ ਬੰਦੇ ਨੂੰ, ਰਾਜੇਸ਼ ਡੋਗਰਾ ਨੂੰ। ਤੇ ਜਿਹੜਾ ਇਹ ਖਰਚਾ ਹੈ, ਇਹ ਜਿਹੜੇ ਜਿਵੇਂ ਦੱਸਿਆ ਗੈਂਗਸ ਹੈ, ਤਾਂ ਇਹ ਜੰਮੂ ਇਲਾਕੇ ਦੇ ਵਿੱਚ ਕਾਫੀ ਇਹ ਫਰੌਤੀਆਂ ਦਾ ਕੰਮ ਕਰਦੇ ਹੈ ਜਿਹੜੇ ਗੈਂਗਸ ਹੈਗੇ ਆ ਉਹਦੇ ਵਿੱਚ, ਤੇ ਉਸ ਦੇ ਵਿੱਚ ਕਾਫੀ ਐਕਸਟੋਰਸ਼ਨ ਦੇ ਵਿੱਚ ਇਨਵੋਲਵਡ ਨੇ ਬੰਦੇ ਇਹ। ਤੇ ਜਿਹੜੇ ਇਹ ਇਹਨਾਂ ਦੇ ਜਿਹੜੇ ਸੀਗੇ ਸ਼ਾਇਦ ਪੈਸੇ ਉੱਥੋਂ ਹੀ ਆਏ ਹੋਣ ਇਹਨਾਂ ਦੇ ਜਿਹੜੇ
ਤਾਂ ਸਰ, ਇਹ ਪਲੈਨਿੰਗ ਪਹਿਲਾਂ ਹੀ ਸੀਗੀ ਕਿ ਮ- ਪੰਜਾਬ ਦੇ ਵਿੱਚ ਇਹਨੂੰ ਮਾਰਨਾ ਜਾਂ ਕਿਸ ਤਰ੍ਹਾਂ ਇਹ ਪੂਰਾ ਇਹਨਾਂ ਨੇ ਪਲਾਨ?
ਨਹੀਂ, ਉਹ ਸਾਰੀ ਚਾਂਸ ਉਹ ਸਾਰੀ ਚਾਂਸ ਦੀ ਗੱਲ ਸੀ ਜਿਹੜੀ ਇਨਵੈਸਟੀਗੇਸ਼ਨ ਸੀਗੀ।
ਪ੍ਰਾਇਮਰੀ ਇਨਵੈਸਟੀਗੇਸ਼ਨ।
ਬਾਈ ਚਾਂਸ ਉਹ ਇੱਥੇ ਆ ਕੇ ਰੁਕਿਆ ਹੋਇਆ ਸੀਗਾ, ਤਾਂ ਜਿਹੜਾ ਇਹਨਾਂ ਦਾ ਆਪਣਾ ਬੰਦਾ ਜਿਹਨੇ ਇਹਨੂੰ ਧੋਖਾ ਦਿੱਤਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਇਹਨੂੰ ਇਹੀ ਕਿਹਾ ਕਿ ਤੂੰ ਇੱਥੇ ਰੁਕ।
ਸਰ, ਇਹ ਕੰਟਰੈਕਟ ਕਿਲਰਸ ਕਦ ਤੋਂ ਹਾਇਰ ਕੀਤੇ ਹੋਏ ਸੀ? ਦੋ ਹਜ਼ਾਰ ਪੰਦਰਾਂ ਚ ਪਲੈਨਿੰਗ ਕੀਤੀ ਸੀ, ਉਸ ਸਮੇਂ ਤੋਂ ਕੀਤੇ ਹੋਏ ਸੀਗੇ, ਕਿਉਂਕਿ ਇੱਕ ਕਰੋੜ ਦਾ ਖਰਚਾ ਕਿਹਾ ਜਾ ਰਿਹਾ, ਜਾਂ ਫਿਰ ਬਾਅਦ ਚ ਕੀਤੇ ਨੇ?
ਨਹੀਂ, ਕੁਝ ਬੰਦੇ ਜਿਹੜੇ ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਸੀਗੇ ਉਹ ਦੋ ਹਜ਼ਾਰ ਪੰਦਰਾਂ ਦੇ ਸੀਗੇ, ਤੇ ਜਿਹੜੇ ਬਾਕੀ ਬੰਦੇ ਨਵੇਂ ਹਾਇਰ ਕੀਤੇ ਸੀ ਉਹ ਇਸੇ ਵਾਰੀ ਹਾਇਰ ਕੀਤੇ।
ਸਰ, ਇਹ ਗੱਲ ਕਹਿ ਸਕਦੇ ਜਿਹੜਾ ਇੱਕ ਕਰੋੜ ਰੁਪਈਆ ਹਥਿਆਰ ਖਰੀਦਣ ਵਾਸਤੇ, ਵਾਹੀਕਲਸ ਖਰੀਦਣ ਵਾਸਤੇ, ਇਸ ਤਰ੍ਹਾਂ ਮਤਲਬ ਇਨਵੈਸਟਮੈਂਟ ਹੋ ਗਈ ਹੈ।
ਹਾਂ, ਇਸ ਤਰ੍ਹਾਂ ਵਾਸਤੇ ਸਾਰੇ ਜਿਹੜੇ ਹੈਗੇ ਬੇਸਿਕਲੀ ਇਹ 'ਚ ਜੋ ਸਾਡੀ ਪੁੱਛਗਿੱਛ ਇਹਨਾਂ ਨੇ ਆਪ ਹੀ ਦੱਸਿਆ ਕਿ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਵਾਸਤੇ ਇੱਕ ਕਰੋੜ ਤੋਂ ਜ਼ਿਆਦਾ ਇਹ ਰੁਪਏ ਜਿਹੜਾ ਖਰਚ ਚੁੱਕੇ ਆ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਸਰ
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਸਰ ਪੀਲੀਭੀਤ ਯੂਪੀ।
ਯੂਪੀ ਤੋਂ।
ਸਰ, ਦੋ ਜਿਹੜੇ ਚ
ਇਹ ਇਨਸੀਡੈਂਟ ਕਰਨ ਤੋਂ ਬਾਅਦ ਇਮੀਡੀਏਟਲੀ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਤਿੰਨ ਗੱਡੀਆਂ ਜਿਹੜੀਆਂ ਸੀਗੀਆਂ ਇਨਸੀਡੈਂਟ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਹੀਆਂ ਸੀ ਫੁਟੇਜ ਦੇ ਵਿੱਚ।
ਸਰ।
ਜਿਹੜੀ ਚੌਥੀ ਗੱਡੀ ਸੀਗੀ ਉਹ ਫੋਰਚੂਨਰ ਜਿਹੜੀ ਸੀ, ਉਹ ਵੀ ਅਸੀਂ ਟਰੇਸ ਕੀਤੀ। ਉਹ ਇਨਸੀਡੈਂਟ ਦੇ ਵਿੱਚ ਨਜ਼ਰ ਨਹੀਂ ਆ ਰਹੀ ਸੀ, ਪਰ ਉਹ ਆਸ-ਪਾਸ ਸੀ ਗੱਡੀ। ਉਹ ਟਰੇਸ ਕਰਕੇ ਤਿੰਨੇ ਗੱਡੀਆਂ ਜਿਹੜੀਆਂ ਸੀਗੀਆਂ ਇੱਥੇ ਹੀ ਛੱਡ ਗਏ ਸੀ ਮੋਹਾਲੀ ਦੇ ਏਰੀਆ ਦੇ ਵਿੱਚ, ਤੇ ਫੋਰਚੂਨਰ ਦੇ ਵਿੱਚ ਫਰਾਰ ਹੋ ਕੇ ਉੱਥੇ ਯੂਪੀ ਪਹੁੰਚੇ।
ਸਰ, ਦੋ ਕਾਂਸਟੇਬਲ ਸੀਗੇ, ਇੱਕ ਡਿਸਮਿਸ ਆ ਔਰ ਇੱਕ ਸਸਪੈਂਡ ਸੀਗਾ।
ਸਰ ਇਸ
ਉਹ ਕਾਰਨ ਦੱਸੋ ਵੀ ਕਿਉਂ ਸਸਪੈਂਡ ਸੀ, ਪਤਾ?
ਇਹ ਤਾਂ ਸਾਰੀ ਹੁਣ ਅਸੀਂ ਪੁੱਛਗਿੱਛ ਉੱਧਰੋਂ, ਕਿਉਂਕਿ ਜੰਮੂ ਪੁਲਿਸ ਦੇ ਮੁਲਾਜ਼ਮ ਸੀਗੇ ਦੋਨੋਂ ਜਿਹੜੇ ਸੀਗੇ, ਉੱਥੋਂ ਹੀ ਡਿਸਮਿਸ ਤੇ ਸਸਪੈਂਡ ਨੇ। ਇਹ ਸਾਰੀ ਡਿਟੇਲਸ ਅਸੀਂ ਉੱਥੋਂ ਫਿਰ ਕਢਾਵਾਂਗੇ।
ਸਰ, ਇੱਕ ਫਤਿਹਗੜ੍ਹ ਸਾਹਿਬ ਦਾ ਵਿੱਚ ਨੌਜਵਾਨ ਤੁਸੀਂ ਕਾਬੂ ਕੀਤਾ, ਉਹ ਉਹਦਾ ਕੀ ਰੋਲ ਥਾ?
ਹਾਂਜੀ, ਇਹ ਉਹ ਜਿਹੜਾ ਕੰਟਰੈਕਟ ਵਾਲਾ ਮੈਂ ਤੁਹਾਨੂੰ ਦੱਸਿਆ, ਇਹ ਇਹ ਉਹ ਬੰਦਾ ਹੈਗਾ। ਅਦਰਵਾਈਜ਼ ਇਹਦਾ ਡਾਇਰੈਕਟ ਕੋਈ ਗੈਂਗ ਨਾਲ ਕੋਈ ਵੀ ਰਿਲੇਸ਼ਨ ਸਾਨੂੰ ਸਾਹਮਣੇ ਨਹੀਂ ਆਇਆ ਹੈ, ਪਰ ਇਹ ਹੈ ਕਿ ਇਹ ਜਿਹੜਾ ਹੈ ਕੰਟਰੈਕਟ ਵਾਸਤੇ, ਇਹਨਾਂ ਦੀ ਸਪੋਰਟ ਸਿਸਟਮ ਵਾਸਤੇ ਇਹਨੂੰ ਹਾਇਰ ਕੀਤਾ ਗਿਆ ਸੀ, ਇਹਨਾਂ ਨੇ ਪੈਸੇ ਦੇ ਕੇ।
ਸਰ, ਸੇਮ ਡੇ ਹੀ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਉਸ ਸੇਮ ਡੇ ਕਿਤੇ ਲੁ- ਲੁਕੇ ਹੋਏ ਸੀਗੇ ਜੀ? ਕਿਉਂਕਿ ਤੁਸੀਂ ਤਾਂ ਅਲਰਟ ਕਰ ਹੀ ਦਿੱਤਾ ਸੀ ਪੁਲਿਸ ਨੂੰ।
ਨਹੀਂ, ਇਹ ਜਿਹੜਾ ਸੀਗਾ ਸੇਮ ਡੇ ਸਾਨੂੰ ਕੁਝ ਬੰਦੇ ਇਮੀਡੀਏਟਲੀ ਨਿਕਲ ਗਏ ਸੀ ਤੇ ਕੁਝ ਬੰਦੇ ਜਿਹੜੇ ਸੀਗੇ ਇੱਥੇ ਰੁਕੇ ਹੋਏ ਸੀ ਤੇ ਅਗਲੇ ਦਿਨ ਨਿਕਲੇ।
ਸਰ, ਕੋਈ ਲੋਕਲ ਵੀ ਕੋਈ ਆ ਰਿਹਾ ਸਰ ਸਾਹਮਣੇ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ?
ਬਿਲਕੁਲ ਜੀ, ਇੱਕ ਬੰਦਾ ਲੋਕਲ ਵੀ ਸਾਹਮਣੇ ਆ ਰਿਹਾ ਹੈ, ਤੇ ਉਹ ਵੀ ਲੋਕਲ ਜਿਹੜਾ ਹੈਗਾ ਉਹ ਅ, ਇੱਥੇ ਟੈਂਪਰੇਰੀ ਹੀ ਆ ਕੇ ਰੁਕਿਆ ਹੋਇਆ।
ਸਰ, ਜਿਹੜੇ ਕੰਟਰੈਕਟ ਕਿਲਰ ਸੀਗੇ, ਕੋਈ ਲੋਕਲ ਗੈਂਗ ਦੇ ਨਾਲ ਇਹਨਾਂ ਦੇ ਕੋਈ ਸਾਂਠਗਾਂਠ ਸੀਗੀ ਜਾਂ ਸਿੱਧਾ ਡਾਇਰੈਕਟਲੀ?
ਉਹ ਅਸੀਂ ਸਾਰਾ ਹਜੇ ਤੱਕ ਦੀ ਸਾਡੀ ਤਫਤੀਸ਼ ਤੋਂ ਕਿਸੇ ਵੀ ਲੋਕਲ ਗੈਂਗ ਦੇ ਨਾਲ ਇਹਨਾਂ ਦਾ ਸੰਬੰਧ ਸਾਹਮਣੇ ਨਹੀਂ ਆਇਆ।
ਸਰ, ਇੱਕ ਬੰਟੀ ਦਾ ਨਾਮ ਆ ਰਿਹਾ ਸੀ, ਉਹਦਾ ਵੀ ਕੀ ਰੋਲ ਸੀ ਕੁਝ?
Sir, deceased-
ਇਹ ਹਜੇ ਤੱਕ ਸਾਨੂੰ ਉਹਦਾ ਰੋਲ ਇਸ ਇਨਸੀਡੈਂਟ ਕਰਵਾਉਣ ਦੇ ਵਿੱਚ ਸਾਹਮਣੇ ਨਹੀਂ ਆਇਆ ਹੈ, ਪਰ ਉਹ ਵੀ ਹਜੇ ਸ਼ਾਇਦ ਸਾਡੇ ਸ਼ੱਕ ਦੇ ਘੇਰੇ ਦੇ ਵਿੱਚ ਹੀ ਹੈ ਕਿ ਉਹਨੇ ਵੀ ਕੋਈ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਹੋ ਸਕਦੀ ਹੈ, ਪਰ ਐਜ਼ ਆਫ now ਸਾਡੇ ਅ, ਫਿਲਹਾਲ ਦੀ ਸਾਡੀ ਤਫਤੀਸ਼ ਦੇ ਵਿੱਚ ਉਹਦਾ ਕੋਈ ਡਾਇਰੈਕਟ ਰੋਲ ਸਾਹਮਣੇ ਨਹੀਂ ਆਇਆ।
ਕਿਉਂਕਿ ਇਹਦੇ ਭਰਾ ਨੇ ਇਲਜ਼ਾਮ ਲਾਏ ਸੀ ਵੀ ਸਾਰਾ ਕੀਤਾ ਕਰਾਇਆ ਜਿਹੜਾ ਵੀ ਬੰਟੀ ਦਾ ਹੈ।
ਬਿਲਕੁਲ ਹੋ ਸਕਦਾ ਜੀ, ਅਸੀਂ ਇਹਨੂੰ ਨਕਾਰਦੇ ਨਹੀਂ ਹੈ, ਪਰ ਹਜੇ ਤੱਕ ਦੀ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਇਆ।
डिसीज्ड का एड एड जो था सर, जिसने हेल्प किया, इंफॉर्मेशन दिया, उसकी आइडेंटिटी क्या है?
उसकी आइडेंटिटी जी अ, संदीप सिंह राजा।
संदीप सिंह।
सर, इसी के साथ रह रहा था वो, इसी के साथ?
नहीं, इसके साथ कोऑर्डिनेशन थी, इसके साथ फोन पे टच में था।
ਸਰ, ਰਾਜਾ ਵੀ ਕੋਈ ਗੈਂਗਸਟਰ ਜਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਐਕਟੀਵਿਟੀ ਸ਼ਾਮਿਲ?
ਇਹ ਉੱਥੇ ਜੰਮੂ ਦੇ ਵਿੱਚ ਹੀ ਕ੍ਰਿਮੀਨਲ ਐਕਟੀਵਿਟੀ ਸਾਹਮਣੇ ਸ਼ਾਮਲ ਹੈ। ਇਨਫੈਕਟ ਇਹਦੇ ਉੱਤੇ ਮੇਰੇ ਖਿਆਲ ਚ ਅੱਠ ਤੋਂ ਦਸ ਪਰਚੇ ਵੀ ਹੈਗੇ।
ਓਕੇ।
ਇਨਫੈਕਟ ਜਿਹੜੇ ਵੀ ਬੰਦੇ ਫੜੇ ਗਏ ਹੈ, ਮੈਜੋਰਟੀ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਦੇ ਵਿੱਚ ਜਿਹੜਾ ਇਹ ਅ, ਅਨਿਲ ਸਿੰਘ ਉਰਫ ਬਿੱਲਾ ਹੈ, ਇਹਦੇ ਉੱਤੇ ਅੱਠ ਮੁਕੱਦਮੇ ਤਿੰਨ ਸੌ ਦੋ ਦੇ ਦਰਜ ਹੈ ਤੇ ਚਾਰ ਮੁਕੱਦਮੇ ਫਿਰੌਤੀਆਂ ਦੇ ਤੇ ਤਿੰਨ ਸੌ ਸੱਤ ਦੇ ਦਰਜ ਹੈ। ਤੇ ਇਹ ਸਾਰੇ ਮੁਕੱਦਮੇ ਜਿਹੜੇ ਹੈਗੇ ਆ, ਇਹ ਮੋਸਟਲੀ ਜੰਮੂ ਏਰੀਆ ਦੇ ਹੈ।
Raja is arrested or not?
ਨਹੀਂ, ਰਾਜਾ is not arrested.
Sir, ਇਹ ਟੀ- ਕਿ- ਕਿਹੜੀ ਟੀਮ ਹੈਗੀ ਜਿਨ੍ਹਾਂ ਨੇ ਸਾਰਾ ਮਾਮਲਾ ਕ੍ਰੈਕ ਕੀਤਾ ਹੈ ਜਾ ਕੇ ਮਤਲਬ?
ਇਹ ਸਾਡੀ ਅ, ਮੋਹਾਲੀ ਪੁਲਿਸ ਦੀ ਟੀਮ ਹੈ ਤੇ ਇਹਦੇ ਵਿੱਚ ਅ, ਜਿਹੜੀ ਸਾਡੀ ਸਪੈਸ਼ਲ ਸੈੱਲ ਜਿਹੜਾ ਹੈਗਾ ਡੀਐਸਪੀ ਗੁਰਸ਼ੇਰ ਤੇ ਐਸਪੀਡੀ ਜਿਹੜੇ ਅ, ਜੋਤੀ ਮੈਡਮ ਨੇ, ਉਹਨਾਂ ਦੀ ਟੀਮ ਦੇ ਅੰਦਰ ਅ, ਇੰਸਪੈਕਟਰ ਸ਼ਿਵ ਕੁਮਾਰ ਦੀ ਟੀਮ ਨੇ ਸਾਰਾ ਟ੍ਰੇਸ ਕੀਤਾ।
ਸਰ, ਹੁਣ ਤੱਕ ਕੋਈ ਇਨਵੈਸਟੀਗੇਸ਼ਨ ਜੋ ਕੋਈ ਸਾਹਮਣੇ ਆਇਆ ਕਿ ਇੱਥੇ ਕਰਨ ਕੀ ਆਏ ਸੀ? ਰਜੇਸ਼ ਡੋਗਰਾ ਮਾਲ ਦੇ ਸਾਹਮਣੇ ਕੀ ਕਰਨ ਆਏ ਸੀ? ਮਾਲ 'ਚ ਘੁੰਮਣ ਆਏ ਸੀ ਜਾਂ ਉਹਨੂੰ ਬੁਲਾਇਆ ਸੀ ਕਿਸੇ ਨੇ?
ਉਹਨੂੰ ਬੁਲਾਇਆ ਗਿਆ ਸੀ। ਮਾਲ ਦੇ ਅੰਦਰ ਨਹੀਂ ਗਿਆ, ਉਹ ਬਾਹਰ ਹੀ ਸੀਗਾ ਰੋਡ ਤੇ, ਉਹਨੂੰ ਲੈਂਡਮਾਰਕ ਦੇ ਕੇ ਬੁਲਾਇਆ ਗਿਆ ਸੀਗਾ ਤੇ ਬੁਲਾਉਣ ਤੋਂ ਬਾਅਦ ਰਾਜੇ ਨੇ ਬੁਲਾਇਆ ਸੀਗਾ ਤੇ ਬੁਲਾ ਕੇ ਹੀ ਇਨਸੀਡੈਂਟ
It was also told this ਕਿ ਰਾਜੇ ਨੇ ਇ- ਇੱਕ ਦਿਨ ਪਹਿਲਾਂ ਜੰਮੂ ਤੋਂ ਚੱਲਣ ਤੋਂ ਪਹਿਲਾਂ ਰਾਜਾ ਉੱਥੇ ਮਿਲਿਆ ਉਹਨੂੰ ਤੇ ਇਹਨਾਂ ਨੇ ਉਹਨਾਂ ਨੇ ਪਲਾਨ ਬਣਾਇਆ ਸੀ ਅਸੀਂ ਅਯੋਧਿਆ ਜਾ
ਇਹ ਦੋਨੋਂ ਟੱਚ ਦੇ ਵਿੱਚ ਸੀਗੇ। ਮੁਲਾਕਾਤ ਜਿਹੜੀ ਹੋਈ ਹੈ, ਜਦੋਂ ਫੜਿਆ ਜਾਏਗਾ, ਹੁਣ ਉਹੀ ਸਾਰੀ ਚੀਜ਼ ਕਲੀਅਰ ਹੋਊਗੀ।
ਇਹਦੇ ਬ੍ਰਦਰ ਨੇ ਕਿਹਾ ਸੀ।
ਉਹ ਹਜੇ ਸਾਡੀ ਤਫਤੀਸ਼ ਉਹ ਚੀਜ਼ ਸਾਹਮਣੇ ਨਹੀਂ ਆਈ, ਇਹ ਤਾਂ ਵਰਬਲ ਚੀਜ਼ਾਂ ਹੀ ਨੇ ਉਹ, ਪਰ ਇਹ ਹੈ ਕਿ ਦੋਨੋਂ ਟੱਚ ਦੇ ਵਿੱਚ ਹੀ ਕਲੀਅਰ ਹੈ।
विक्टिम किसके साथ आया था सर और कैसे आया था?
सर, कैसे आया था? कोई व्हीकल पे आया था वहाँ पे?
व्हीकल पे। अब उसका अपना व्हीकल जो विक्टिम है उसका अपना व्हीकल है, अपनी वो स्कॉर्पियो गाड़ी जो है, वो आया था, पुलिस ने वो रिकवर की हुई है।
अपना व्हीकल था। स्कॉर्पियो।
कितने लोगों के साथ आया था वहाँ से?
वो दो लोग उसके साथ थे।
राजा और-
तीन लोग थे सर टोटल?
टोटल तीन।
तीन।
सर, राजा और
बंटी?
नहीं, राजा नहीं था उसके साथ।
हाँ जी।
वो दो अलग लोग थे।
ठीक है।
सर, उनका कोई रोल है सामने जो दो लोग अलग थे?
देखिए, अभी हमारे शक के घेरे से बाहर नहीं है वो, उन्हें इन्फॉर्मेशन डेफिनेटली लीक की हो सकती है, लेकिन एज ऑफ now अभी तक हमारी तफ्तीश में सामने नहीं आया।
ਕਲੀਨ ਚਿੱਟ ਤਾਂ ਨਹੀਂ ਦਿੱਤੀ ਉਹਨਾਂ
नहीं जी, क्लीन चिट बिल्कुल भी नहीं।
विक्टिम के पास भी वेपन्स है?
नहीं, विक्टिम के पास फिलहाल कोई वेपन रिकवर नहीं है।
ਸਰ, ਕਿੰਨੀ ਟੋਟਲ ਜਿਹੜੀ ਗੋਲੀਆਂ ਵੱਜੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ, ਪੋਸਟਮਾਰਟਮ ਜਿਹੜਾ ਹੋਇਆ, ਕਿੰਨੀ ਗੋਲੀਆਂ ਵੱਜੀ ਸੀ ਤੇ?
ਅੱਛਾ, ਇਹਦੇ ਵਿੱਚ ਟੋਟਲ ਉੱਨੀ ਜਿਹੜੇ ਸੀਗੇ ਸਾਨੂੰ ਕਾਰਟ੍ਰਿਜਸ ਬਰਾਮਦ ਹੋਏ, ਠੀਕ ਹੈ। ਤਾਂ ਪੋਸਟਮਾਰਟਮ ਮੁਤਾਬਿਕ ਹਜੇ ਕਲੀਅਰ ਨਹੀਂ ਹੈ ਕਿ ਗੋਲੀਆਂ ਕਾਫੀ ਜ਼ਿਆਦਾ ਉਹਦੇ ਵੱਜੀਆਂ ਨੇ।
ਇਹ ਅਲੱਗ ਅਲੱਗ ਵੈਪਨ ਸੀਗੇ ਇਹਦੇ ਵਿੱਚ ਉੱਨੀ ਦੇ ਵਿੱਚ?
ਉੱਨੀ ਦੇ ਵਿੱਚ ਅਲੱਗ-ਅਲੱਗ ਵੈਪਨ, ਘੱਟੋ ਘੱਟ ਮਤਲਬ ਪੰਜ ਛੇ ਟਾਈਪ ਦੇ, ਸੱਤ ਟਾਈਪ ਦੇ ਵੈਪਨ ਯੂਜ਼ ਹੋਏ ਆ ਇਹਦੇ ਵਿੱਚ, ਤੇ ਉਹਦੇ ਵਿੱਚੋਂ ਜਿਹੜੇ ਛੇ ਵੈਪਨ ਜਿਹੜੇ ਹੈ ਅਸੀਂ ਰਿਕਵਰ ਵੀ ਕੀਤੇ।
विक्टिम कहाँ रुका हुआ था सर? विक्टिम कहाँ पे रुका हुआ था? कितने दिन से रुका हुआ था?
खरड़ खरड़ के एक होटल में रुका हुआ था, दो दिन से रुका हुआ, दो रात वहाँ पे रुका।
ਸਰ, ਇਹਨਾਂ ਅਸਲਾ ਵਗੈਰਾ ਲੈ ਕੇ ਆਏ, ਕੋਈ ਪਤਾ ਲੱਗਿਆ ਕਿੱਥੋਂ ਜਾਂਦਾ ਇਹਨਾਂ ਨੂੰ?
ਇਹ ਸਾਰੀਆਂ ਚੀਜ਼ਾਂ ਕਰਾਂਗੇ ਜੀ। ਹੁਣ ਜਿਵੇਂ ਕਿ ਦੱਸਿਆ, ਇਹਨਾਂ ਦੇ ਵਿੱਚ ਕੁਝ ਕੁਝ ਲਾਇਸੈਂਸੀ ਹਥਿਆਰ ਹੈ। ਜਿਹੜੇ ਲਾਇਸੈਂਸੀ ਵੈਪਨਸ ਹੈ, ਉੱਥੇ ਜੰਮੂ ਤੋਂ ਲਾਇਸੈਂਸ ਇਹਨਾਂ ਦਾ ਇਸ਼ੂ ਹੋਇਆ ਹੋਇਆ। ਲਾਇਸੈਂਸ ਵੈਪਨ ਜਿਹੜੇ ਹੈਗੇ, ਇਹ ਸਾਰੇ ਅਸੀਂ ਉੱਥੇ ਜੰਮੂ ਪੁਲਿਸ ਨੂੰ ਲਿਖ ਕੇ ਵੀ ਭੇਜਾਂਗੇ ਸਾਰੀ ਚੀਜ਼ ਜਿਹੜੀ ਹੈਗੀ ਹੈ, ਕਿ ਉਹ ਵੈਰੀਫਾਈ ਇੱਥੋਂ ਕਰਨਗੇ ਕਿ ਲਾਇਸੈਂਸ ਜਿਹੜੇ ਵੈਪਨਸ ਹੈ ਉੱਥੇ ਜਾਲੀ ਐਡਰੈਸਸ ਤੇ, ਜੋ ਸਾਨੂੰ ਟੈਂਟੇਟਿਵਲੀ ਪਤਾ ਲੱਗਿਆ ਕਿ ਜਾਲੀ ਐਡਰੈਸਸ ਤੇ ਜਿਹੜੇ ਜਾਰੀ ਹੋਏ।
ਡਾਕਟਰ ਸਾਹਿਬ, ਇਹ ਕਿੱਥੋਂ ਸਾਰੇ ਇਕੱਠੇ ਹੋਏ? ਕਿਉਂਕਿ ਜਿਸ ਦਿਨ ਸਾਢੇ ਬਾਰਾਂ ਬਾਰਾਂ ਵਜੇ ਦੀ ਇਹ ਪੂਰੀ ਵਾਰਦਾਤ ਹੈ, ਇਹ ਕਿੱਥੇ ਹੋਏ? ਪੂਰਾ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ
ਇਹ ਇੱਕ ਦਿਨ ਪਹਿਲਾਂ ਹੀ ਇੱਥੇ ਆ ਗਏ ਸੀਗੇ।
ਸਾਰੇ?
ਇੱਕ ਦਿਨ ਪਹਿਲਾਂ ਹੀ ਇਹ ਸਾਰੇ ਇੱਥੇ ਆ ਗਏ ਸੀਗੇ ਤੇ ਆ ਕੇ ਇਹ ਇਕੱਠੇ ਹੋ ਕੇ ਪਲਾਨਡ ਵੇ ਨਾਲ ਹੀ ਆਏ ਸੀ।
ਓਕੇ, ਤਾਂ ਰਾਜਾ ਨੇ ਇਹਨੂੰ ਇੱਥੇ ਬੁਲਾਇਆ ਸੀਗਾ, ਲੈਂਡਮਾਰਕ ਦਿੱਤਾ ਸੀ?
ਹਾਂਜੀ।
ਉਹ ਲੈਂਡਮਾਰਕ ਦੀ ਇਹਨਾਂ ਨੇ ਰੈਕੀ ਵੀ ਕੀਤੀ ਹੋਣੀ ਹੈ, ਜਿੱਥੇ ਬੁਲਾਇਆ ਸੀ, ਮੀਟਿੰਗ ਪੁਆਇੰਟ ਵੀ?
ਨਹੀਂ, ਰੈਕੀ ਤਾਂ ਮੀਟਿੰਗ ਪੁਆਇੰਟ ਜਦੋਂ ਫਿਕਸ ਹੋ ਗਿਆ, ਆ ਕੇ ਇਨਸੀਡੈਂਟ ਕਰਤਾ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।